ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਅਜੇ ਗੋਬਿੰਦ ਰਾਏ ਨੇ, ਉਮਰ ਛੋਟੀ ਹੈ, ਹਜੇ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਨਹੀਂ ਹੋਏ, ਤੇ ਉਸ ਸਮੇਂ ਪਟਨੇ ਦੀ ਧਰਤੀ ਦੇ ਉੱਤੇ ਜਿਹੜੇ ਸਰਕਾਰੀ ਅਹਿਲਕਾਰ ਨੇ ਨਾ, ਜਿਹੜੇ ਉਹ ਸਿਪਾਹੀ ਵਗੈਰਾ ਹੁੰਦੇ ਸਰਕਾਰੀ ਅਹਿਲਕਾਰ, ਉਹ ਨਿਕਲਦੇ ਸਨ ਤੇ ਲੋਕ ਕੀ ਕਰਦੇ ਸਨ ਵੀ ਜਦੋਂ ਵੀ ਕਿਸੇ ਸਰਕਾਰੀ ਅਹਿਲਕਾਰ ਨੇ ਨਿਕਲਣਾ ਤੇ ਉਹਦੇ ਸਾਹਮਣੇ ਸਿਰ ਝੁਕਾ ਦੇਣਾ। ਪੁਰਾਣੇ ਸਮੇਂ 'ਚ ਇਹ ਚੀਜ਼ ਚੱਲਦੀ ਰਹੀ, ਅੱਜ ਵੀ ਵੈਸੇ। ਅੱਜ ਮਾਫ ਕਰਿਓ, ਫਿਜ਼ੀਕਲ ਤੌਰ ਦੇ ਉੱਤੇ ਅੱਜ ਸਿਰ ਨਹੀਂ ਝੁਕਾਇਆ ਜਾਂਦਾ, ਪਰ ਪੱਗਾਂ ਵਾਲੇ ਵੀ ਜਿਹੜੇ ਨੇ ਨਾ, ਮਨ ਕਰਕੇ ਲੀਡਰਾਂ ਦੇ ਸਾਹਮਣੇ ਝੁਕੇ ਹੀ ਪਏ ਜੇ। ਹੁਣ ਗੱਲ ਕਿਸੇ ਨੂੰ ਬੁਰੀ ਲੱਗੇ, ਸੌ ਵਾਰੀ ਲੱਗੇ, ਜਿਨ੍ਹਾਂ ਨੇ ਆਪਣੀਆਂ ਲੀਡਰੀਆਂ ਚਮਕਾਉਣੀਆਂ ਨੇ, ਮਨ ਕਰਕੇ ਤੇ ਝੁਕੇ ਪਏ ਨੇ ਨਾ, ਉਹ ਗੁਰੂ ਦੀ ਬੇਅਦਬੀ ਬਰਦਾਸ਼ਤ ਕਰ ਸਕਦੇ ਨੇ, ਲੀਡਰ ਨਾਰਾਜ਼ ਨਹੀਂ ਕਰ ਸਕਦੇ। ਇਹ ਹਾਲ ਨੇ ਨਾ। ਗੁਰੂ ਦੀ ਬੇਅਦਬੀ ਬਰਦਾਸ਼ਤ ਹੋ ਜਾਂਦੀ ਹੈ, ਗੁਰੂ ਨੂੰ ਕੋਈ ਛੋਟਾ ਕਰਕੇ ਪੇਸ਼ ਕਰ ਜਾਏ ਬਰਦਾਸ਼ਤ ਹੋ ਜਾਂਦਾ ਹੈ, ਲੀਡਰ ਨਾਰਾਜ਼ ਨਾ ਹੋਵੇ ਸਾਡਾ। ਇਹ ਮੈਂ ਕੇਵਲ ਕੋਈ ਇੱਕ ਜਗ੍ਹਾ ਦੀ ਗੱਲ ਨਹੀਂ ਕਰਦਾ, ਜਿੱਥੇ ਮਰਜ਼ੀ ਝਾਤੀ ਮਾਰ ਕੇ ਵੇਖ ਲਓ। ਆ ਪੰਜਾਬ ਦੇ ਵਿੱਚ ਤੁਸੀਂ ਵੇਖ ਲਓ ਕੀ ਕੀ ਵਾਪਰਦਾ। ਸਾਹਿਬਜ਼ਾਦਿਆਂ ਦੇ ਸ਼ਹੀਦੀ ਅਸਥਾਨ ਦੇ ਉੱਤੇ, ਸਰਹੰਦ ਦੀ ਧਰਤੀ ਦੇ ਉੱਤੇ, ਜਿੱਥੇ ਉਹਨਾਂ ਦੀ ਸ਼ਹੀਦੀ ਵਾਰਤਾਵਾਂ ਬਿਆਨ ਕੀਤੀਆਂ ਜਾਣੀਆਂ ਚਾਹੀਦੀਆਂ ਸੀ, ਸਾਰੇ ਸਟੇਜਾਂ ਲਾ ਕੇ ਬੈਠੇ ਹੁੰਦੇ। ਕਾਂਗਰਸ ਵਾਲਿਆਂ ਨੇ ਆਪਣੀ ਸਟੇਜ ਲਾਈ, ਬੀਜੇਪੀ ਵਾਲਿਆਂ ਨੇ ਆਪਣੀ ਲਾਈ ਹੈ, ਤੇ ਉਧਰ ਅਕਾਲੀ ਦਲ ਉਹਨਾਂ ਦੀ ਲੱਗੀ ਹੈ ਤੇ ਇੱਧਰ ਆਪ ਵਾਲੇ ਲਾਈ, ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਣ ਲੱਗੇ ਹੋਏ ਨੇ। ਇਹੀ ਹਿਸਾਬ ਹੈ ਨਾ। ਸਾਹਿਬਜ਼ਾਦਿਆਂ ਦੀ ਗੱਲ ਕੋਈ ਨਹੀਂ ਕਰਦਾ, ਇੱਕ ਦੂਜੇ ਨੂੰ ਦੂਸ਼ਣ ਲਾਈ ਜਾਂਦਾ, ਦੂਜਾ ਤੀਜੇ ਨੂੰ ਦੂਸ਼ਣ ਲਾਈ ਜਾਂਦਾ, ਦੂਸ਼ਣ ਲਾ ਲੂ ਕੇ ਚੱਲ ਜਾਂਦੇ ਨੇ ਉੱਥੋਂ ਦੀ, ਤੇ ਲੋਕੀ ਕੀ ਲੈਣ ਗਏ ਉੱਥੇ? ਅੱਜ ਅੱਜ ਇਹ ਹਿਸਾਬ ਬਣਿਆ ਪਿਆ। ਮਾਫ ਕਰਿਓ, ਤੁਸੀਂ ਵੇਖੋ ਅਹਿਲਕਾਰਾਂ ਦੇ ਅੱਗੇ ਉਸ ਸਮੇਂ ਲੋਕ ਝੁਕਦੇ ਸੀਗੇ, ਤੇ ਗੋਬਿੰਦ ਰਾਏ ਜੀ ਦੇ ਜਿਹੜੇ ਉਸ ਸਮੇਂ ਮਿੱਤਰ ਨੇ, ਦੋਸਤ ਨੇ, ਉਹ ਵੀ ਝੁਕਿਆ ਕਰਦੇ ਸੀਗੇ। ਪਰ ਹੁਣ ਗੋਬਿੰਦ ਰਾਏ ਜੀ ਨੂੰ ਤਾਂ ਸਿੱਖਿਆ ਮਿਲੀ ਹੈ ਨਾ ਵੀ ਕਿਸੇ ਵੀ ਅਹਿਲਕਾਰ ਦੇ ਅੱਗੇ ਝੁਕਣਾ ਨਹੀਂ, ਕਿਉਂਕਿ ਬਾਣੀ ਦਾ ਇਹ ਵਾਕ ਉਹਨਾਂ ਨੂੰ ਦ੍ਰਿੜ ਕਰਵਾ ਦਿੱਤਾ ਗਿਆ ਹੈ ਉਹਨਾਂ ਦੇ ਮਾਤਾ ਪਿਤਾ ਦੇ ਵੱਲੋਂ, ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਵੀ ਆਹ ਜਿਹੜੇ ਭੂਪਤ ਰਾਜੇ ਤੁਹਾਨੂੰ ਵੇਖਣ ਨੂੰ ਮਿਲਦੇ ਚਾਰ ਦਿਨਾਂ ਦੇ ਨੇ, ਉਹ ਲੀਡਰਾਂ ਦੇ ਅੱਗੇ ਸਿਰ ਝੁਕਾਉਣ ਵਾਲੇ ਉਹ ਚਾਰ ਦਿਨਾਂ ਦੇ ਨੇ, ਆਪਣੇ ਗੁਰੂ ਦੇ ਅੱਗੇ ਸਿਰ ਝੁਕਾਓ। ਇਹ ਸਾਨੂੰ ਵੀ ਸਿੱਖਣ ਨੂੰ ਚਾਹੀਦਾ ਵੈਸੇ, ਅਸੀਂ ਵੀ ਕਿਤੇ ਸਿੱਖ ਲਈਏ। ਲੀਡਰਾਂ ਦੀਆਂ ਚਾਪਲੂਸੀਆਂ ਕਰਕੇ ਤੇ ਕੁਝ ਨਹੀਂ ਮਿਲਣਾ, ਆ ਗੁਰੂ ਦੇ ਅੱਗੇ ਆਪਾਂ ਸਮਰਪਿਤ ਕਰਾਂਗੇ ਤੇ ਬਹੁਤ ਕੁਝ ਮਿਲ ਜਾਏਗਾ, ਜ਼ਿੰਦਗੀ ਦਾ ਆਨੰਦ ਮਿਲ ਜਾਏਗਾ। ਤੇ ਉਹਨਾਂ ਨੂੰ ਇਹ ਗੱਲ ਸਮਝਾ ਦਿੱਤੀ ਗਈ ਹੈ। ਤੇ ਤੁਸੀਂ ਗੌਰ ਕਰਿਓ ਜਰਾ, ਗੋਬਿੰਦ ਰਾਏ ਜੀ ਆਪਣੇ ਮਿੱਤਰਾਂ ਨੂੰ ਵੀ ਇਹ ਗੱਲ ਸਮਝਾਉਂਦੇ ਨੇ ਵੀ ਕੋਈ ਵੀ ਅਹਿਲਕਾਰ ਆਵੇ ਨਾ, ਤੁਸੀਂ ਵੀ ਉਹਦੇ ਅੱਗੇ ਸਿਰ ਨਹੀਂ ਝੁਕਾਉਣਾ। ਹੁਣ ਜਦੋਂ ਮਿੱਤਰਤਾ ਹੋਵੇ, ਦੋਸਤੀ ਹੋਵੇ, ਤਾਂ ਕਹਿਣਾ ਤੇ ਮੰਨ ਹੀ ਲੈਂਦੇ ਨੇ ਨਾ। ਸੱਚੀ ਦੋਸਤੀ ਵੈਸੇ ਕਿਹਾ ਵੀ ਇਸੇ ਨੂੰ ਜਾਂਦਾ। ਉਹ ਬੱਚੇ ਵੀ ਜਿਹੜੇ ਸੀ ਬਾਕੀ ਦੇ, ਉਹਨਾਂ ਨੇ ਗੋਬਿੰਦ ਰਾਏ ਜੀ ਦਾ ਕਹਿਣਾ ਮੰਨਿਆ ਤੇ ਸਰਕਾਰੀ ਅਹਿਲਕਾਰਾਂ ਦੇ ਅੱਗੇ ਝੁਕਣਾ ਉਹਨਾਂ ਨੇ ਬੰਦ ਕਰ ਦਿੱਤਾ। ਤੇ ਜਦੋਂ ਸਰਕਾਰੀ ਅਹਿਲਕਾਰ ਘੋੜੇ ਦੇ ਉੱਤੇ ਬਹਿ ਕੇ ਲੰਘਦੇ ਜਾਂ ਪੈਦਲ ਲੰਘਦੇ, ਉਹ ਗਰਦਨ ਨੂੰ ਅਕੜਾ ਕੇ ਖੜੇ ਹੋ ਜਾਂਦੇ। ਅਗਲੇ ਵੇਖਦੇ ਸੀ, ਉਹਨਾਂ ਨੇ ਕਿਹਾ ਚੱਲ ਬੱਚੇ ਆ, ਛੱਡੋ ਪਰੇ ਕੀ ਹੈ। ਪਰ ਵੇਖੋ ਗੁਰੂ ਸਾਹਿਬ ਨੇ ਜਿਹੜੀ ਗੱਲ ਉਸ ਸਮੇਂ ਉਹਨਾਂ ਨੂੰ ਸਿਖਾਈ, ਜਿਵੇਂ ਸਰਕਾਰੀ ਅਹਿਲਕਾਰਾਂ ਨੇ ਤਾਂ ਉੱਥੇ ਕੋਈ ਐਕਸ਼ਨ ਨਹੀਂ ਲਿਆ, ਉਹਨਾਂ ਦੇ ਬੱਚੇ ਸਮਝ ਕੇ ਛੱਡ ਦਿੱਤਾ। ਪਰ ਬੁਰਾ ਪਤਾ ਕਿਹਨੂੰ ਲੱਗਾ? ਪਟਨੇ ਦੇ ਲੋਕਾਂ ਨੂੰ। ਪਟਨੇ ਦੇ ਲੋਕਾਂ ਨੂੰ। ਇਹ ਗੱਲ ਵੱਲ ਧਿਆਨ ਦਿਓ ਜਰਾ। ਹੁਣ ਸਟੇਜ ਤੋਂ ਬਹਿ ਕੇ ਜਦੋਂ ਆਪਾਂ ਗੁਰਮਤਿ ਦੀ ਗੱਲ ਕੋਈ ਕਰਦੇ ਆ ਨਾ, ਸਾਹਮਣੇ ਸਾਡੇ ਕੋਈ ਹਿੰਦੂ ਵੀਰ ਬੈਠਾ ਹੋਵੇ, ਮੁਸਲਮਾਨ ਵੀਰ ਬੈਠਾ ਹੋਵੇ, ਆਪ ਜੀ ਹਿੰਦੂ ਵੀਰ ਵੀ ਇੱਥੇ ਬੈਠੇ ਹੋਣਗੇ, ਮੁਸਲਮਾਨ ਵੀਰ ਵੀ ਬੈਠੇ ਹੋਣਗੇ, ਤੁਹਾਨੂੰ ਸੱਚੀ ਗੱਲ ਦੱਸਾਂ, ਜਦੋਂ ਗੁਰਮਤਿ ਦੀ ਗੱਲ ਹੁੰਦੀ ਹੈ ਨਾ, ਹਿੰਦੂ ਵੀਰਾਂ ਨੂੰ ਮੁਸਲਮਾਨ ਵੀਰਾਂ ਨੂੰ ਮਾੜਾ ਨਹੀਂ ਜੇ ਲੱਗਦਾ। ਸਾਨੂੰ ਫੋਨ ਆਉਂਦੇ ਨੇ ਹਿੰਦੂ ਵੀਰਾਂ ਦੇ, ਸਾਨੂੰ ਫੋਨ ਆਉਂਦੇ ਜਦੋਂ YouTube ਦੇ ਉੱਤੇ ਕਥਾ ਸੁਣਦੇ ਨੇ ਨਾ, ਤੇ ਕਈਆਂ ਦੇ ਮੈਨੂੰ ਹਿੰਦੂ ਵੀਰਾਂ ਦੇ ਫੋਨ ਆਏ, ਉਹ ਕਹਿੰਦੇ ਵੀ ਭਾਈ ਸਾਹਿਬ ਤੁਸੀਂ ਜਿਹੜਾ ਪਖੰਡਵਾਦ ਦੇ ਖਿਲਾਫ ਬੋਲਦੇ ਹੋ ਨਾ, ਆਹ ਜੋਤਸ਼ੀਆਂ ਪਾਂਧਿਆਂ ਨੇ ਸਾਡੀ ਵੀ ਜ਼ਿੰਦਗੀ ਬਰਬਾਦ ਕੀਤੀ ਹੋਈ ਹੈ, ਚੰਗਾ ਹੈ ਤੁਸੀਂ ਲੋਕਾਂ ਨੂੰ ਸੁਚੇਤ ਕਰ ਰਹੇ ਹੋ, ਅਸੀਂ ਵੀ ਜਦੋਂ ਸੁਚੇਤ ਹੁੰਨੇ ਆ ਤੇ ਅਸੀਂ ਇਸ ਕਰਕੇ ਤੁਹਾਨੂੰ ਤੁਹਾਡਾ ਧੰਨਵਾਦ ਕਰਨ ਵਾਸਤੇ ਫੋਨ ਕੀਤਾ। ਅਗਲਿਆਂ ਨੂੰ ਚੰਗਾ ਲੱਗਦਾ, ਬੁਰਾ ਪਤਾ ਕਿਹਨਾਂ ਨੂੰ ਲੱਗਦਾ? ਪੱਗਾਂ ਵਾਲਿਆਂ ਨੂੰ। ਬੁਰਾ ਪਤਾ ਕਿਹਨਾਂ ਨੂੰ ਲੱਗਦਾ? ਪੱਗਾਂ ਵਾਲਿਆਂ ਨੂੰ। ਹੱਦ ਹੋ ਗਈ ਵੀ ਹਿੰਦੂ ਵੀਰ ਨੂੰ ਅੱਛਾ ਲੱਗ ਰਿਹਾ ਹੈ ਗੁਰਮਤਿ ਦੀ ਗੱਲ, ਉਹਨੂੰ ਖਰੀ ਗੱਲ ਅੱਛੀ ਲੱਗ ਰਹੀ ਹੈ, ਮੁਸਲਮਾਨ ਵੀਰ ਨੂੰ ਅੱਛੀ ਲੱਗ ਰਹੀ ਹੈ, ਪੱਗ ਵਾਲੇ ਨੂੰ ਕੀ ਹੋ ਗਿਆ? ਪੱਗ ਵਾਲੇ ਨੂੰ ਇਹ ਹੈ ਉਹ ਜੀ ਹਿੰਦੂ ਵੀਰ ਨਾਰਾਜ਼ ਹੋ ਜਾਣਗੇ। ਉਹ ਨਾਰਾਜ਼ ਨਹੀਂ ਹੁੰਦੇ, ਉਹਨਾਂ ਨੂੰ ਗੁਰੂ ਨਾਲ ਪਿਆਰ ਹੈ। ਅਸੀਂ ਆਪਣੇ ਮਨ ਦੇ ਅੰਦਰ ਭਰਮ ਪਾਲ ਕੇ ਬੈਠੇ ਹੋਏ ਹਾਂ, ਸ਼ਾਇਦ ਅਗਲਾ ਨਾਰਾਜ਼ ਹੋ ਜਾਏਗਾ। ਵੇਖੋ ਜਿਹੜੀ ਗੁਰੂ ਦੀ ਸੱਚੀ ਗੱਲ ਹੈ ਨਾ, ਜੇ ਉੱਤੇ ਕੋਈ ਨਾਰਾਜ਼ ਹੋ ਗਿਆ ਤੇ ਉਹਦਾ ਫਿਰ ਇੱਥੇ ਆਇਆ ਪ੍ਰਵਾਹ ਨਹੀਂ ਕਰਦਾ। ਹਾਂ, ਜੇ ਮੈਂ ਕੋਈ ਕੋਲੋਂ ਗੱਲ ਕਰਾਂ ਫਿਰ ਤਾਂ ਨਾਰਾਜ਼ ਹੋਣਾ ਬਣਦਾ। ਜੇ ਮੈਂ ਕੋਲੋਂ ਗੱਲਾਂ ਬਣਾਉਂਦਾ ਹੋਵਾਂ ਨਾ ਸਟੇਜ ਤੇ ਬਹਿ ਕੇ, ਜਿਵੇਂ ਬਾਬੇ ਬਣਾਉਂਦੇ ਨੇ ਨਕਲੀ ਪਖੰਡੀ ਬਾਬੇ, ਤਾਂ ਫਿਰ ਤਾਂ ਨਾਰਾਜ਼ ਹੋਣਾ ਬਣਦਾ ਵੀ ਨਾਰਾਜ਼ ਹੋ ਜਾਓ। ਪਰ ਜੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੋਵੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਤੇ ਤਾਂ ਕੋਈ ਨਾਰਾਜ਼ ਹੁੰਦਾ ਹੀ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਗੱਲ ਇਹ ਸਤਿਗੁਰੂ ਦੀ ਗੱਲ ਹੈ, ਇਹ ਰੱਬੀ ਬਾਣੀ ਦੀ ਗੱਲ ਹੈ, ਇਹ 'ਚ ਕੌਣ ਨਾਰਾਜ਼ ਹੋਵੇਗਾ? ਪਰ ਬਹੁਤੇ ਪੱਗਾਂ ਵਾਲਿਆਂ ਨੂੰ ਇਸ ਗੱਲ ਦੇ ਉੱਤੇ ਹੁੰਦਾ ਵੀ ਲੈ ਨਾਰਾਜ਼ ਹੋ ਜਾਣਗੇ, ਇਹ ਗੱਲ ਨਹੀਂ ਸੀ ਕਰਨੀ ਚਾਹੀਦੀ, ਫਲਾਣਾ ਪ੍ਰਚਾਰਕ ਨਾ ਬਹੁਤਾ ਬੋਲਦਾ, ਇਹਨੂੰ ਸੱਦਣਾ ਹੀ ਨਹੀਂ ਅਗਲੀ ਵਾਰੀ। ਏਦਾਂ ਹੁੰਦਾ ਸਾਡੇ ਨਾਲ। ਮੈਂ ਕੋਈ ਇੱਕ ਅੱਧੀ ਥਾਂ ਦੀ ਗੱਲ ਨਹੀਂ ਕਰ ਰਿਹਾ, ਸਾਡਾ ਐਕਸਪੀਰੀਅੰਸ ਹੈ ਜੀ, ਅੱਠ ਸਾਲ ਹੋ ਗਏ ਵਿਚਰਦਿਆਂ। ਤੇ ਸੋ ਆਹ ਜਦੋਂ ਚੀਜ਼ ਵਾਪਰਦੀ ਹੈ ਨਾ, ਮਾਫ ਕਰਿਓ, ਅਸੀਂ ਤਾਂ ਮੇਰੇ ਖਿਆਲ ਗੁਰੂ ਗ੍ਰੰਥ ਸਾਹਿਬ ਨੂੰ ਤੇ ਵੇਖਿਆ ਹੀ ਹੈ। ਜਿਹੜੀ ਗੱਲ ਸਤਿਗੁਰੂ ਨੇ ਆਖੀ ਨਾ ਵੀ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਬਸ ਆਹ ਕੰਮ ਕੀਤਾ। ਪਰ ਅਗਲੀ ਗੱਲ ਵੀ ਨਾਲ ਪੜ੍ਹ ਲੈਣੀ ਚਾਹੀਦੀ, ਡਿਠੈ ਮੁਕਤ ਨਾ ਹੋਵੇ ਜਿੱਚਰ ਸ਼ਬਦ ਨਾ ਕਰੇ ਵਿਚਾਰ। ਜਦ ਤੱਕ ਸ਼ਬਦ ਨਾ ਸਾਂਝ ਨਹੀਂ ਨਾ ਪੈਣੀ, ਤਦ ਤੱਕ ਗੱਲ ਬਣਨੀ ਨਹੀਂ। ਹੁਣ ਹੋਇਆ ਕੀ ਵੀ ਜਦੋਂ ਉਹ ਗਰਦਨਾਂ ਅਕੜਾ ਕੇ ਬਾਲ ਗੋਬਿੰਦ ਰਾਏ ਜੀ ਦੇ ਨਾਲ ਜਿਹੜੇ ਹੋਰ ਬੱਚੇ ਨੇ ਉਹ ਖੜੇ ਹੋ ਜਾਂਦੇ ਨੇ, ਪਟਨੇ ਦੇ ਲੋਕਾਂ ਨੂੰ ਬੜਾ ਮਾੜਾ ਲੱਗਾ। ਪਟਨੇ ਦੇ ਲੋਕਾਂ ਨੇ ਇੱਕ ਚਿੱਠੀ ਭੇਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਸ ਸਮੇਂ ਉੱਥੇ ਮੌਜੂਦ ਨਹੀਂ ਸੀਗੇ। ਇੱਕ ਚਿੱਠੀ ਭੇਜਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ, ਤੇ ਉਹ ਚਿੱਠੀ ਦੇ ਵਿੱਚ ਲਿਖ ਕੇ ਭੇਜਦੇ ਨੇ ਜੀ ਆਪਣੇ ਬੱਚੇ ਨੂੰ ਸਮਝਾਓ, ਇਹ ਜੀ ਆਪ ਤੇ ਵਿਗੜਿਆ ਹੀ ਵਿਗੜਿਆ ਤੇ ਨਾਲ ਆਪਣੇ ਦੋਸਤਾਂ ਨੂੰ ਵੀ ਵਿਗਾੜਦਾ ਪਿਆ, ਤੇ ਇਹਦੇ ਕਰਕੇ ਕੀ ਹੋਏਗਾ ਵੀ ਜਿਹੜੇ ਅਹਿਲਕਾਰ ਨੇ, ਸਰਕਾਰ ਦੇ ਬੰਦੇ ਨੇ ਜਿਹੜੇ, ਉਹ ਸਾਡੇ ਉੱਤੇ ਧੱਕਾ ਕਰਨਗੇ। ਐਵੇਂ ਡਰ ਲੱਗੀ ਜਾਂਦਾ ਨਾ ਕਈ ਵਾਰੀ ਵੀ ਸਾਡੇ ਉੱਤੇ ਧੱਕਾ ਕਰਨਗੇ, ਇਸ ਕਰਕੇ ਤੁਸੀਂ ਜੀ ਆਪਣੇ ਬੇਟੇ ਨੂੰ ਸਮਝਾਓ, ਇਹ ਕੰਮ ਠੀਕ ਨਹੀਂ ਕਰਦੇ ਪਏ, ਗਰਦਨਾਂ ਅਕੜਾ ਕੇ ਖੜ ਜਾਂਦੇ ਨੇ, ਉਹਨਾਂ ਦੇ ਅੱਗੇ ਝੁਕਦੇ ਨਹੀਂ ਹੈਗੇ, ਸਾਨੂੰ ਤਾਂ ਝੁਕਣਾ ਚਾਹੀਦਾ ਹੈ, ਅਹਿਲਕਾਰਾਂ ਦੇ ਅੱਗੇ ਤੇ ਨਿਵ ਕੇ ਰਹਿਣਾ ਚਾਹੀਦਾ ਹੈ। ਮਾਫ਼ ਕਰੋ, ਜਿਹੜੀ ਉਹ ਉਸ ਸਮੇਂ ਉਹ ਪਟਨੇ ਦੇ ਲੋਕਾਂ ਦੀ ਵਿਚਾਰ ਸੀ ਨਾ, ਉਹ ਕਿਤੇ ਨਾ ਕਿਤੇ ਅੱਜ ਸਾਡੇ ਲੋਕਾਂ ਦੀ, ਕਿਤੇ ਨਾ ਕਿਤੇ, ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਪਰ ਕਿਤੇ ਨਾ ਕਿਤੇ ਬਣ ਚੁੱਕੀ। ਅੱਜ ਵੀ ਲੀਡਰਾਂ ਸਾਹਮਣੇ ਉਸੇ ਤਰ੍ਹਾਂ ਝੁਕਿਆ ਜਾਂਦਾ। ਤੋ ਚਿੱਠੀ ਭੇਜੀ ਗਈ। ਹੁਣ ਜਵਾਬ ਆਇਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ, ਗੌਰ ਕਰਿਓ। ਚਿੱਠੀ ਦੇ ਰਾਹੀਂ ਜਵਾਬ ਆਇਆ ਤੇ ਚਿੱਠੀ 'ਚ ਲਿਖਿਆ ਪਤਾ ਕੀ ਸੀਗਾ? ਚਿੱਠੀ 'ਚ ਲਿਖਿਆ ਸੀ, ਜੋ ਗੋਬਿੰਦ ਕੀਆ ਸੋ ਭਲਾ ਕੀਆ। ਜੋ ਗੋਬਿੰਦ ਨੇ ਕੀਤਾ ਉਹ ਭਲਾ ਕੀਤਾ, ਮਾੜਾ ਨਹੀਂ ਕੀਤਾ। ਜੋ ਗੋਬਿੰਦ ਕੀਆ ਸੋ ਭਲਾ ਕੀਆ, ਅਵਲ ਤੋਂ ਸਰਕਾਰੀ ਅਹਿਲਕਾਰ ਕੋ ਸਲਾਮ ਨਹੀਂ ਕਹਿਣਾ, ਸਿਰ ਨਹੀਂ ਝੁਕਾਉਣਾ ਉਹਦੇ ਅੱਗੇ। ਅਵਲ ਤੋਂ ਸਰਕਾਰੀ ਅਹਿਲਕਾਰ ਕੋ ਸਲਾਮ ਨਹੀਂ ਕਹਿਣਾ। ਆਏ ਹੀ ਬੈਠੇ, ਜੇ ਤੁਹਾਡੇ ਘਰ ਵਿੱਚ ਆ ਕੇ ਬਹਿ ਹੀ ਜਾਵੇ, ਪਵਾਂਦੀ ਦੇਣੀ ਸਰਾਂਦੀ ਨਹੀਂ ਦੇਣੀ। ਪਵਾਂਦੀ ਦਾ ਮਤਲਬ ਸੀ ਪੈਂਦ ਵਾਲਾ ਪਾਸਾ, ਮੰਜੀ ਹੁੰਦੀ ਨਾ, ਮੰਜੀ ਦੀ ਪੈਂਦ, ਆ ਪੈਰਾਂ ਵਾਲਾ ਪਾਸਾ, ਵੀ ਲੀਡਰਾਂ ਨੂੰ ਆਪਣੇ ਪੈਰਾਂ ਦੇ ਥੱਲੇ ਰੱਖਣਾ, ਜੁੱਤੀ ਦੀ ਨੋਕ ਦੇ ਉੱਤੇ ਰੱਖਣਾ, ਸਿਰ ਉੱਤੇ ਨਹੀਂ ਚੜਾਉਣਾ। ਪਵਾਂਦੀ ਦੇਣੀ, ਸਰਾਂਦੀ ਨਹੀਂ ਦੇਣੀ। ਸਿਰ ਵਾਲੇ ਪਾਸੇ ਨਾ ਬਿਠਾਇਓ ਲੀਡਰਾਂ ਨੂੰ, ਥੱਲੇ ਰੱਖਿਓ। ਮਾਫ ਕਰਿਓ, ਅੱਜ ਕੰਮ ਪੁੱਠਾ ਨਹੀਂ ਹੋ ਗਿਆ? ਅੱਜ ਲੀਡਰ ਸਿਰ ਉੱਤੇ ਚੜ੍ਹ ਗਏ ਨੇ ਤੇ ਗੁਰਮਤ ਜਿਹੜੀ ਉਹ ਕਿਤੇ ਅੱਜ ਪੈਰਾਂ 'ਚ ਰੋਲਣ ਲੱਗੇ ਹੋਏ ਆ ਅੱਜ। ਹੁਣ ਇਹ ਮੈਂ ਤੇ ਨਹੀਂ ਨਾ ਸਾਖੀ ਲਿਖੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੀਵਨ ਦੀ ਘਟਨਾ ਜੇ। ਜੇ ਦਿਹਾੜਾ ਮਨਾ ਰਹੇ ਆ ਮਨਾ ਰਹੇ ਆ ਤੇ ਸਾਨੂੰ ਗੱਲ ਤੇ ਸਾਂਝੀ ਕਰਨੀ ਪਏਗੀ ਨਾ। ਉੱਥੇ ਲਿਖਿਆ ਵੀ ਸਿਰ ਵਾਲਾ ਪਾਸਾ ਜਿਹੜਾ ਉੱਥੇ ਕਿਸੇ ਨੂੰ ਨਹੀਂ, ਭਾਵ ਕਹਿਣ ਦਾ ਡੂੰਘਾ ਭਾਵ ਜ਼ਰੂਰ ਸਮਝ ਲਿਓ। ਭਾਵ ਇਸ ਸਿਰ ਦੇ ਵਿੱਚ ਜੇ ਮੱਤ ਹੋਵੇ ਤੇ ਕੇਵਲ ਤੇ ਕੇਵਲ ਗੁਰੂ ਦੀ ਹੋਵੇ, ਕਿਸੇ ਲੀਡਰ ਦੀ ਮੱਤ ਨਹੀਂ ਹੋਣੀ ਚਾਹੀਦੀ, ਕਿਸੇ ਪਖੰਡੀ ਦੀ, ਕਿਸੇ ਬਾਬੇ ਦੀ, ਕਿਸੇ ਜੰਤਰ ਮੰਤਰ ਵਾਲੇ ਦੀ ਮੱਤ ਇੱਥੇ ਨਹੀਂ ਹੋਣੀ ਚਾਹੀਦੀ। ਹੁਣ ਆਹ ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਖੀ ਵੀ ਜੋ ਗੋਬਿੰਦ ਨੇ ਕੀਤਾ ਉਹ ਭਲਾ ਕੀਤਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੀਤਾ। ਹੁਣ ਤੁਸੀਂ ਗੌਰ ਕਰਿਓ, ਇਹੀ ਗੱਲ ਤੁਹਾਨੂੰ ਸਾਹਿਬਜ਼ਾਦਿਆਂ ਦੀ ਜ਼ਿੰਦਗੀ 'ਚ ਵੇਖਣ ਵਾਸਤੇ ਮਿਲੇਗੀ। ਛੋਟੇ ਸਾਹਿਬਜ਼ਾਦੇ, ਤੁਹਾਨੂੰ ਪਤਾ ਜਦੋਂ ਉਹਨਾਂ ਦੀ ਪਹਿਲੀ ਪੇਸ਼ੀ ਹੋਈ ਸੀਗੀ, ਵੱਡਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਤੇ ਕੀਤਾ ਕੀ ਗਿਆ ਸੀਗਾ? ਛੋਟੀ ਖਿੜਕੀ ਖੋਲੀ ਗਈ ਸੀ। ਤੇ ਉਸ ਸਮੇਂ ਉਹਨਾਂ ਪਾਪੀਆਂ ਦਾ ਖਿਆਲ ਇਹ ਸੀਗਾ ਵੀ ਜਦੋਂ ਇਹ ਛੋਟ ਇਸ ਜਗ੍ਹਾ ਤੋਂ ਲੰਘਣਗੇ, ਸਿਰ ਝੁਕਾ ਕੇ ਲੰਘਣਗੇ। ਤੇ ਸਾਰਿਆਂ ਨੂੰ ਕਹਿ ਦਿੱਤਾ ਗਿਆ ਸੀ, ਜਦੋਂ ਹੀ ਸਿਰ ਝੁਕਾਉਣ ਤਾਲੀਆਂ ਮਾਰਿਓ ਤੇ ਕਹਿ ਦਿਓ ਵੀ ਇਹਨਾਂ ਨੇ ਇਸਲਾਮ ਕਬੂਲ ਕਰ ਲਿਆ। ਹੁਣ ਜਿਹੜਾ ਵਿਚਾਰਾ ਹਾਰਿਆ ਬੰਦਾ ਹੁੰਦਾ ਨਾ, ਹਾਰਿਆ ਬੰਦਾ, ਉਹ ਇਹੋ ਜਿਹੇ ਪ੍ਰੋਪਗੈਂਡਾ ਕਰਦਾ ਹੁੰਦਾ ਧੱਕੇ ਨਾਲ ਹੀ ਐਵੇਂ ਆਪਣੀ ਗੱਲ ਮਨਾਉਣ ਵਾਸਤੇ। ਹਾਰੇ ਬੰਦੇ ਦੀ ਨਿਸ਼ਾਨੀ ਹੁੰਦੀ ਹੈ ਬਹੁਤੀ ਵਾਰੀ ਝੂਠੇ ਐਲੀਗੇਸ਼ਨ ਲਾਈ ਜਾਣੇ ਐਵੇਂ। ਹੁਣ ਉੱਥੇ ਇਹ ਗੱਲ ਸੀਗੀ ਵੀ ਇਦਾਂ ਤੁਸੀਂ ਕਰਿਓ, ਸਾਰਿਆਂ ਨੂੰ ਕਹਿ ਦਿੱਤਾ ਗਿਆ, ਪਰ ਸਾਹਿਬਜ਼ਾਦਿਆਂ ਦੇ ਪੱਲੇ ਕਿਹਦੀ ਸਿੱਖਿਆ ਸੀ? ਦਾਦਾ ਜੀ ਦੀ ਸਿੱਖਿਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸਿੱਖਿਆ। ਆਏ ਹੀ ਬੈਠੇ ਪਵਾਂਦੀ ਦੇਣੀ, ਸਰਾਂਦੀ ਨਹੀਂ ਦੇਣੀ। ਹੁਣ ਚਲੋ ਇੱਥੇ ਤੇ ਉਹ ਘਰ ਆ ਕੇ ਨਹੀਂ ਬੈਠਾ, ਸਾਹਿਬਜ਼ਾਦੇ ਤੇ ਦੀ ਕਚਹਿਰੀ 'ਚ ਗਏ ਨਾ, ਅਗਲਿਆਂ ਨੇ ਸਿਰ ਨਹੀਂ ਝੁਕਾਇਆ, ਜੁੱਤੀ ਪਹਿਲਾਂ ਅੱਗੇ ਕੀਤੀ ਹੈ। ਜੁੱਤੀ ਦੀ ਨੋਕ ਦੇ ਉੱਤੇ, ਉਹ ਸਾਹਮਣੇ ਵੀ ਤੇ ਲੀਡਰ ਹੀ ਬੈਠੇ ਸੀ ਨਾ ਉਸ ਸਮੇਂ ਤੇ, ਜੁੱਤੀ ਦੀ ਨੋਕ ਦੇ ਉੱਤੇ ਰੱਖਿਆ। ਇਸ ਕਰਕੇ ਆਹ ਗੱਲ ਜਿਹੜੀ ਸਮਝਣ ਵਾਲੀ ਹੈ, ਗੁਰਮਤ ਵਿੱਚ ਪੀਰੀ ਤੇ ਮੀਰੀ ਦੋਵੇਂ ਗੱਲਾਂ ਨੇ, ਪਰ ਪੀਰੀ ਉੱਪਰ ਹੈ, ਮੀਰੀ ਥੱਲੇ ਹੈ। ਰਾਜਨੀਤੀ ਹੋਣੀ ਚਾਹੀਦੀ ਹੈ, ਪਰ ਰਾਜਨੀਤੀ ਹੋਵੇ ਧਰਮ ਦੇ ਹੇਠਾਂ ਹੋਵੇ। ਜਦੋਂ ਧਰਮ ਹੇਠਾਂ ਚਲਿਆ ਜਾਂਦਾ ਹੈ, ਰਾਜਨੀਤੀ ਉੱਪਰ ਆ ਜਾਂਦੀ ਹੈ। ਮਾਫ ਕਰਿਓ, ਧਰਮ ਉਦੋਂ ਖੰਭ ਲਾ ਕੇ ਉੱਡ ਜਾਂਦਾ, ਉਦੋਂ ਧਰਮ ਰਹਿੰਦਾ ਨਹੀਂ। ਫਿਰ ਹਿਸਾਬ ਪਤਾ ਕੀ ਬਣਦਾ? ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾ ਲਓ। ਉਦੋਂ ਕੂੜ ਜਿਹੜਾ ਹੈ ਉਹ ਪ੍ਰਧਾਨ ਹੋ ਜਾਂਦਾ ਹੈ। ਸੋ ਇਸ ਕਰਕੇ ਇਹ ਸਾਨੂੰ ਗੁਰਬਾਣੀ ਦੇ ਆਧਾਰ ਦੇ ਉੱਤੇ ਕੱਲੀ ਕੱਲੀ ਗੱਲ ਨੂੰ ਪਰਖਣ ਦੀ ਅੱਜ ਲੋੜ ਹੈ, ਤਾਂ ਸਾਡੇ ਇਹ ਦਿਹਾੜੇ ਮਨਾਏ ਹੋਏ ਸਫਲੇ ਨੇ। ਮਾਫ ਕਰਿਓ, ਗੱਲਾਂ ਗੁਰਬਾਣੀ ਦੀਆਂ ਨੇ, ਗੱਲਾਂ ਸਿੱਖ ਇਤਿਹਾਸ ਦੀਆਂ ਨੇ, ਕਿਸੇ ਨੂੰ ਬੁਰੀਆਂ ਲੱਗੀਆਂ ਹੋਣ ਤਾਂ ਮੈਂ ਕੁਝ ਕਰ ਨਹੀਂ ਸਕਦਾ ਉਹਦੇ, ਹਨਾ, ਉਹਦੇ ਮੈਂ ਮਾਫੀ ਵੀ ਨਹੀਂ ਮੰਗ ਸਕਦਾ, ਕਿਉਂਕਿ ਇਤਿਹਾਸ ਹੈ ਸਾਡਾ, ਗੁਰਬਾਣੀ ਹੈ। ਹੁਣ ਵੈਸੇ ਇੱਕ ਆਖਰੀ ਗੱਲ ਕਹਿ ਕੇ ਚਲੋ ਮੈਂ ਫਤਿਹ ਬੁਲਾਉਣਾ। ਗੱਲ ਪਤਾ ਕੀ ਹੁੰਦੀ, ਜਿਸ ਬੰਦੇ ਨੂੰ ਵੈਸੇ ਬੁਖਾਰ ਚੜਿਆ ਹੁੰਦਾ ਨਾ, ਉਹਨੂੰ ਤੁਸੀਂ ਕੋਈ ਮਿੱਠਾ ਪਦਾਰਥ ਵੀ ਖਵਾਓਗੇ ਨਾ, ਰਸਗੁੱਲਾ ਦੇ ਦਿੱਤਾ ਮਤਲਬ ਉਹਨੂੰ ਤੁਸੀਂ ਜਲੇਬੀ ਦੇ ਦਿੱਤੀ, ਜਿਹਨੂੰ ਵਿਚਾਰੇ ਨੂੰ ਬੁਖਾਰ ਚੜਿਆ ਉਹਨੂੰ ਰਸਗੁੱਲਾ ਵੀ ਕੌੜਾ ਹੀ ਲੱਗਣਾ ਜੇ, ਉਹਨੂੰ ਜਲੇਬੀ ਵੀ ਕੌੜੀ ਲੱਗਣੀ ਹੈ, ਉਹਨੂੰ ਤੁਸੀਂ ਰੋਟੀ ਦੀ ਸਬਜ਼ੀ, ਉਹਦੀ ਫੇਵਰਟ ਸਬਜ਼ੀ ਬਣਾ ਦਿਓ, ਪਾਣੀ ਦੇ ਦਿਓ, ਉਹਨੂੰ ਸਭ ਕੁਝ ਹੀ ਕੌੜਾ ਲੱਗਣਾ। ਕਿਉਂ? ਵਿਚਾਰਾ ਬਿਮਾਰ ਹੈ, ਉਹਨੂੰ ਬੁਖਾਰ ਚੜਿਆ ਹੋਇਆ। ਹੁਣ ਜਿਨ੍ਹਾਂ ਨੂੰ ਖੁਦ ਪ੍ਰਸਤੀ ਦਾ ਬੁਖਾਰ ਚੜਿਆ ਹੋਵੇ, ਮਨਮਤ ਦਾ ਬੁਖਾਰ ਚੜਿਆ ਹੋਵੇ, ਲੀਡਰੀ ਦਾ ਬੁਖਾਰ ਚੜਿਆ ਹੋਵੇ, ਉਹਨਾਂ ਨੂੰ ਗੁਰਬਾਣੀ ਵੀ ਕੌੜੀ ਲੱਗਦੀ ਹੈ। ਗੁਰਬਾਣੀ ਬੜੀ ਮਿੱਠੀ ਪਰ ਲੱਗਦੀ ਕੌੜੀ ਹੈ। ਗੁਰੂ ਸਾਹਿਬ ਨੇ ਆਖਿਆ ਨਾ, ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਦ ਨੈਨੋ ਡੀਠੀ। ਸੋ ਇਹ ਜਿਹੜਾ ਹਾਲ ਜਿਹੜਾ ਅੱਜ ਸਾਡੇ ਲੋਕਾਂ ਦਾ ਚੱਲਦਾ ਪਿਆ, ਜਿੰਨੀ ਛੇਤੀ ਆਪਣੇ ਆਪ ਨੂੰ ਸਵਾਰਨ ਦਾ ਯਤਨ ਕਰੀਏ ਓਨਾ ਜ਼ਿਆਦਾ ਵਧੀਆ।